ਕੀ ਮਾਰਿਆ ਇਹਨਾਂ ਦੇ ਸਿਰ 'ਚ ਮਾਰਿਆ, ਕਿੱਥੇ ਮਾਰਿਆ?
ਭਈਆ ਰਹਿੰਦਾ ਕਿੱਥੇ ਸੀ ਉਹ?
ਸਾਡੇ ਘਰੇ ਹੀ ਆ ਕੰਮ ਕਰਦਾ।
ਕੀ ਨਾਂ ਕੀ ਹੈ ਭਈਏ ਦਾ?
ਦਿਨੇਸ਼।
ਖਬਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅਧੀਨ ਆਉਂਦੇ ਪਿੰਡ ਮੰਢਾਲੀ ਦੀ ਹੈ, ਜਿੱਥੇ ਕਿ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਆਪਣੇ ਮਾਲਕ ਦਾ ਬੇਰਹਿਮੀ ਨਾਲ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਮ੍ਰਿਤਕ ਵਿਅਕਤੀ ਦਵਿੰਦਰ ਸਿੰਘ ਦੀ ਪਤਨੀ ਪਲਵਿੰਦਰ ਕੌਰ ਨੇ ਦੱਸਿਆ ਕਿ ਉਸ ਦਾ ਪਤੀ ਦਵਿੰਦਰ ਸਿੰਘ ਖੇਤੀਬਾੜੀ ਦਾ ਕੰਮ ਕਰਦਾ ਸੀ ਤੇ ਘਰ ਵਿੱਚ ਕੰਮ ਕਰਨ ਵਾਲੇ ਪ੍ਰਵਾਸੀ ਮਜ਼ਦੂਰ ਦਿਨੇਸ਼ ਕੁਮਾਰ ਨੇ ਕਿਸੇ ਚੀਜ਼ ਨਾਲ ਵਾਰ ਕਰਕੇ ਉਸ ਦੇ ਪਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਉਹਨਾਂ ਦੱਸਿਆ ਕਿ ਕੁਝ ਮਹੀਨੇ ਪਹਿਲਾਂ ਹੀ ਉਹਨਾਂ ਨੇ ਦੋਸ਼ੀ ਦਿਨੇਸ਼ ਨੂੰ ਖੇਤੀਬਾੜੀ ਦੇ ਕੰਮ ਲਈ ਰੱਖਿਆ ਸੀ।
ਇਹ ਭਈਏ ਨੇ ਇਹਨਾਂ ਦੇ ਪਤਾ ਨਹੀਂ ਕੀ ਮਾਰਿਆ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਨਾ ਫੜਿਓ ਭਈਏ ਨੂੰ।
ਇਹ ਹਾਂਜੀ।
ਬਈ ਇਹਨਾਂ ਨੇ ਮੈਨੂੰ ਧੱਕਾ ਦੇ ਕੇ ਸੱਟ ਕੇ ਭਈਏ ਵੱਲ ਨੂੰ ਚੱਲ ਗਏ।
ਇਹ ਲੜਾਈ ਹੋਈ ਹੈ?
ਭਈਆ ਗਾਲਾਂ ਕੱਢਦਾ ਸੀ ਇਹਨਾਂ ਨੂੰ।
ਕਿੰਨੇ ਵਜੇ ਲੜਾਈ ਹੋਈ ਹੈ?
ਪੰਜ ਕੁ ਵਜੇ।
ਸ਼ਾਮੀ ਹੋਈ ਹੈ?
ਹਾਂਜੀ।
ਭਈਆ ਕਿੱਥੇ ਰਹਿੰਦਾ ਜੀ?
ਕੀ ਮਾ ਕੀ ਕਿੱਥੇ ਦਾ ਰਹਿਣ
ਪਤਾ ਨਹੀਂ ਕੀ ਮਾਰਿਆ ਇਹਨਾਂ ਦੇ ਸਿਰ 'ਚ ਮਾਰਿਆ, ਕਿੱਥੇ ਮਾਰਿਆ।
ਭਈਆ ਰਹਿੰਦਾ ਕਿੱਥੇ ਸੀ ਉਹ?
ਸਾਡੇ ਘਰੇ ਹੀ ਆ ਕੰਮ ਕਰਦਾ।
ਕੀ ਨਾਂ ਕੀ ਹੈ ਭਈਏ ਦਾ?
ਦਿਨੇਸ਼।
ਕਿੱਥੇ ਦਾ ਰਹਿਣ ਵਾਲਾ ਵਾ?
ਉਹ ਬਿਹਾਰ ਦਾ, ਯੂਪੀ ਦਾ।
ਇੱਥੇ ਕਿੱਥੇ ਰਹਿੰਦੇ ਹੋ ਤੁਸੀਂ?
ਸਾਡੇ ਮੰਢਾਲੀ ਰਹਿੰਦੇ ਆ।
ਮੰਢਾਲੀ।
ਹਾਂ।
ਇਹ ਕਿੰਨੀ ਦੇਰ ਤੋਂ ਤੁਹਾਡੇ ਕੋਲ ਕੰਮ ਕਰਦਾ ਸੀਗਾ ਉਹ?
ਤੇ
ਉਹਨੂੰ ਹੋ ਗਏ ਚਾਰ ਪੰਜ ਮਹੀਨੇ ਆਏ ਨੂੰ।
ਕਾਹਦਾ ਕੰਮ ਕਾਹਦਾ ਕੰਮ ਕਰਦੇ?
ਪੰਜ ਮਹੀਨੇ ਤੋਂ। ਤੇ ਅੰਕਲ ਹੋਣੀ ਕਾਹਦਾ ਕੰਮ ਕਰਦੇ ਆ?
ਖੇਤੀਬਾੜੀ ਦਾ। ਸਾਡੇ ਇਹ ਤਾਂ ਮੋਟਰ ਵਾਈਨਿੰਗ ਦਾ ਕਰਦੇ, ਖੇਤੀ ਦਾ ਕਰਦੇ ਆ।
ਤੇ ਪਿੰਡ 'ਚ ਹੀ ਹੈ ਦੁਕਾਨ ਇਹਨਾਂ ਦੀ?
ਪਿੰਡ 'ਚ ਹੀ ਆ ਦੁਕਾਨ ਸਾਡੀ।
ਤੇ ਇਹ ਕੀ ਲੱਗਦੇ ਤੁਹਾਡੇ?
ਮੇਰੇ ਹਸਬੈਂਡ ਆ।
ਕੀ ਨਾਂ ਇਹਨਾਂ ਦਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ।
ਤੇ ਹੁਣ ਉਹ ਭਈਆ ਕਿੱਥੇ ਗਿਆ ਜੀ?
ਭਈਆ ਕਹਿੰਦੇ ਪਿੰਡ ਫੜ ਲਿਆ ਉਹਨਾਂ ਨੇ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆ ਗਈ।
ਹਾਂਜੀ।
ਉਧਰ ਪਿੰਡ ਦੇ ਹੀ ਰਹਿਣ ਵਾਲੇ ਨੀਲਮ ਸਿੰਘ ਨੇ ਦੱਸਿਆ ਕਿ ਦਵਿੰਦਰ ਸਿੰਘ ਦਾ ਉਸ ਦੇ ਹੀ ਨੌਕਰ ਵੱਲੋਂ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਕਤਲ ਕਰਨ ਦਾ ਕੀ ਕਾਰਨ ਹੈ, ਇਸ ਬਾਰੇ ਫਿਲਹਾਲ ਉਸ ਨੂੰ ਕੁਝ ਨਹੀਂ ਪਤਾ।
ਮੇਰਾ ਨੀਲਮ ਕੁਮਾਰ ਜੀ, ਮੰਢਾਲੀ ਤੋਂ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ? ਅੱਜ ਤੁਸੀਂ ਸਿਵਲ ਹਸਪੀਟਲ 'ਚ ਆਏ ਆ, ਕੀ ਮਾਮਲਾ ਕੀ ਸਾਰਾ?
ਇਹ ਸਾਡੇ ਨਾ ਇੱਕ ਦਵਿੰਦਰ ਸਿੰਘ ਆ ਮਿਸਤਰੀ ਜੀ, ਉਹਦਾ ਕੋਈ ਖਰੇ ਭਈਏ ਨਾਲ ਝਗੜਾ ਹੋਇਆ ਤਾਂ ਉਹ ਕੋਈ ਭਈਏ ਨੇ ਸੱਟ ਮਾਰਤੀ ਅਤੇ ਮੈਂ ਤਾਂ ਵੈਸੇ ਇੱਥੇ ਫਗਵਾੜੇ ਹੀ ਹਾਂ ਅਤੇ ਮੈਨੂੰ ਹੁਣ ਪਤਾ ਲੱਗਾ ਅਤੇ ਮੈਂ ਹੋਸਪਿਟਲ ਆਇਆ।
ਤੇ ਜਿਹੜਾ ਝਗੜਾ ਹੋਇਆ ਕਿੱਥੇ ਹੋਇਆ ਇਹਨਾਂ ਦਾ?
ਅੱਛਾ ਜੀ।
ਉਹ ਮੰਢਾਲੀ ਹੋਇਆ ਜੀ।
ਮੰਢਾਲੀ ਹੋਇਆ।
ਤੇ ਹੋਇਆ ਕਿੱਦਾਂ?
ਹਾਂਜੀ ਹਾਂਜੀ।
ਉਧਰ ਇਸ ਘਟਨਾ ਤੋਂ ਬਾਅਦ ਹੀ ਦਵਿੰਦਰ ਸਿੰਘ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਹਨਾਂ ਦੱਸਿਆ ਕਿ ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਲੱਗੇਗਾ। ਫਿਲਹਾਲ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੀ ਮਾਮਲਾ ਕੀ ਕਿ ਜਿਹੜਾ ਸਿਵਲ ਹਸਪੀਟਲ 'ਚ ਵਿਅਕਤੀ ਆਇਆ?
ਅ, ਸਾ- ਅ, ਸਾਡੇ ਪਾਸ ਇੱਕ ਬਰੋਡ ਡੈਡ ਬੋਡੀ ਆਈ ਸ- ਹੈਗੀ ਹੈ, ਦਵਿੰਦਰ ਸਿੰਘ ਪੁੱਤਰ ਅਜੀਤ ਸਿੰਘ, ਇਹ ਰਹਿਣ ਵਾਲਾ ਹੈ ਮੰਢਾਲੀ ਦਾ ਤੇ ਇਹਨਾਂ ਦੇ ਨਾਲ ਵਾਲੇ ਨੇ ਕਿਹਾ ਕਿ ਇਹਦੀ ਲੜਾਈ ਹੋਈ ਹੈ ਅ, ਮੰਢਾਲੀ ਪਿੰਡ। ਜਿਸ ਲਈ ਇੱਧਰ ਆਇਆ ਤਾਂ ਬਰੋਡ ਡੈਡ ਸੀਗਾ।
ਕੋਈ
ਇਹ ਸੱਟ ਕਿੱਥੇ ਲੱਗੀ ਹੋਈ ਸੀ?
ਸੱਟ ਤਾਂ ਸਾਨੂੰ ਕੋਈ ਸਰੀਰ ਤੇ ਕੋਈ ਨਿਸ਼ਾਨ।
ਕੋਈ ਨਾਮ ਵਗੈਰਾ ਕਲੀਅਰ ਹੋਇਆ ਇਹਨਾਂ ਦਾ, ਕਿੱਥੇ ਦੇ ਰਹਿਣ ਵਾਲੇ ਆ?
ਅ, ਇਹ ਹੈਗੇ ਰਹਿਣ ਵਾਲੇ ਮੰਢਾਲੀ, ਪਿੰਡ ਮੰਢਾਲੀ।
ਤੇ ਨਾਮ ਵਗੈਰਾ ਕੀ ਹੈ ਜੀ ਇਹਨਾਂ ਦਾ?
ਇਹਦਾ ਨਾਮ ਹੈਗਾ ਦਵਿੰਦਰ ਸਿੰਘ।
ਸੱਟ ਕੋਈ ਵੀ ਨਹੀਂ ਸਰੀਰ ਤੇ?
ਅ, ਨਹੀਂ।
ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ।
ਪੁਲਿਸ ਸੂਚਨਾ ਦੇ ਦਿੱਤੀ ਪੁਲਿਸ ਨੂੰ?
ਹਾਂਜੀ, ਪੁਲਿਸ ਸੂਚਨਾ ਅਸੀਂ ਦੇਤੀ ਹੋਈ ਹੈ।
ਡੈਥ ਦਾ ਕਾਰਨ ਕੀ ਹੋ ਸਕਦਾ?
ਉਹ ਜੀ ਅਸੀਂ ਪੋਸਟਮਾਰਟਮ ਕਰਨਗੇ, ਉਹਦੇ ਬਾਅਦ ਹੀ ਪਤਾ ਲੱਗੇਗਾ।